ਕਿਸਾਨ ਅੰਦੋਲਨ ਫੇਲ ਹੋ ਗਿਆ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਲੱਗੇ ਹੋਏ ਮੋਰਚਿਆਂ ਦਾ ਜਿਸ ਤਰੀਕੇ ਦੇ ਨਾਲ ਅੰਤ ਹੋਇਆ, ਤੇ ਮੈਂ ਤਾਂ ਇਹ ਸ਼ਬਦ ਵਰਤੂੰਗਾ ਵੀ ਦਰਦਨਾਕ ਅੰਤ ਹੋਇਆ, ਉਹਦੇ ਬਾਰੇ ਸਭ ਦੀ ਆਪੋ ਆਪਣੀ ਸੋਚ ਆ, ਸਭ ਦੇ ਆਪੋ ਆਪਣੇ ਵਿਚਾਰ ਆ, ਸਭ ਦੀ ਆਪੋ ਆਪਣੀ ਸਮਝ ਆ। ਸਰਕਾਰ ਕੁਝ ਕਹਿੰਦੀ ਆ, ਕਿਸਾਨਾਂ ਦਾ ਇੱਕ ਹਿੱਸਾ ਕੁਝ ਕਹਿੰਦਾ, ਉਹਨਾਂ ਕਿਸਾਨਾਂ ਦਾ ਵਿਰੋਧੀ ਧੜਾ ਕੁਝ ਹੋਰ ਕਹਿੰਦਾ, ਸੋਸ਼ਲ ਮੀਡੀਆ ਕੁਝ ਹੋਰ ਕਹਿੰਦਾ, ਸਭ ਦੇ ਆਪੋ ਆਪਣੇ ਵਿਚਾਰ ਆ ਤੇ ਮਿਲਗੋਭਾ ਜਿਹਾ ਬਣਿਆ ਪਿਆ। ਇਸ ਕਿਸਾਨ ਅੰਦੋਲਨ ਨੇ, ਜਿਹੜਾ ਕਿ ਪਿਛਲੇ ਦਿਨੀਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਖਤਮ ਕਰਵਾਇਆ ਗਿਆ, ਇਹਨੇ ਇਹ ਗੱਲ ਸੋਚਣ ਵਾਸਤੇ ਮਜਬੂਰ ਕਰਤਾ ਕਿ ਜੇਕਰ ਕਿਸਾਨ ਇੱਕ ਨਹੀਂ ਹੋਣਗੇ ਤਾਂ ਫਿਰ ਭਾਈ ਕੁਝ ਨਹੀਂ ਵੱਟਿਆ ਜਾਣਾ, ਭਾਵੇਂ ਅਸੀਂ ਜਿੰਨੀਆਂ ਮਰਜ਼ੀ ਫੜਾਂ ਮਾਰੀ ਜਾਈਏ ਵੀ ਭਾਈ ਸਰਕਾਰਾਂ ਨੂੰ ਮੂਹਰੇ ਲਾ ਲਿਆ ਹੈ, ਆਹ ਕਰ ਦਿੱਤਾ ਹੈ, ਉਹ ਕਰ ਦਿੱਤਾ ਹੈ, ਕੁਛ ਨਹੀਂ ਵੱਟਿਆ ਜਾਣਾ ਜੇਕਰ ਕਿਸਾਨ ਇੱਕ ਨਾ ਹੋਣਗੇ। ਇਸ ਕਿਸਾਨ ਅੰਦੋਲਨ ਦੀ ਸਫਲਤਾ ਨੇ ਇਹ ਵੀ ਗੱਲ ਦੱਸੀ ਸਾਨੂੰ ਕਿ ਭਾਈ ਮਜ਼ਦੂਰ ਨੂੰ ਅਸਲ ਅਰਥਾਂ ਦੇ ਵਿੱਚ ਨਾਲ ਲੈ ਕੇ ਚੱਲਣਾ ਪਊਗਾ, ਕਿਉਂਕਿ ਅਸੀਂ ਤਾਂ ਗੱਲ ਕਹਿੰਦੇ ਵੀ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਪਰ ਮਜ਼ਦੂਰ ਦੀ ਆਪਾਂ ਕਿੰਨੀ ਕੁ ਕਦਰ ਕਰਦੇ ਹਾਂ ਨਿੱਜੀ ਜ਼ਿੰਦਗੀ ਦੇ ਵਿੱਚ। ਮੈਂ ਕੱਲੇ ਕੱਲੇ ਕਿਸਾਨ ਆਗੂ ਨੂੰ ਬੇਨਤੀ ਕਰਦਾ ਵੀ ਮਜ਼ਦੂਰ ਨੂੰ ਆਪਾਂ ਕਿੰਨਾ ਕੁ ਨਾਲ ਲੈ ਕੇ ਚੱਲੇ ਹਾਂ ਤੇ ਅੜੇ ਥੋੜੇ ਆਪਾਂ ਨਾਲ ਕਿੰਨਾ ਖੜੇ ਹਾਂ, ਇਹਦੇ ਵੱਲ ਗੌਰ ਕਰਨੀ ਚਾਹੀਦੀ ਹੈ। ਜੇਕਰ ਨਾਲ ਲੈ ਕੇ ਮਜ਼ਦੂਰ ਨੂੰ ਤੁਰਾਂਗੇ, ਉਹ ਵੀ ਸਾਡਾ ਸਾਰਥੀ ਤਾਂ ਬਣੂਗਾ, ਨਹੀਂ ਤਾਂ ਉਹਨੇ ਵੀ ਕਹਿਣਾ ਵੀ ਚਲੋ ਠੀਕ ਹੈ, ਸਿਹਰਾ ਤੁਸੀਂ ਇਕੱਲੇ ਲੈ ਜਾਂਦੇ, ਵਰਤਣ ਵੇਲੇ ਸਾਨੂੰ ਮੂਹਰੇ ਕਰ ਦਿੰਦੇ ਆ। ਤੇ ਆਹ ਹੁਣ ਜੀ ਕੁਝ ਕੁ ਮਹੀਨਿਆਂ ਬਾਅਦ ਝੋਨਾ ਲੱਗਣਾ ਸ਼ੁਰੂ ਹੋਣਾ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਦੇਖੋ ਆਪਣੇ ਕੋਲੇ ਸੋਹਣੇ ਟਰੈਕਟਰ ਵੀ ਆ, ਆਪਣੇ ਸਿਰ ਤੇ ਕਰਜ਼ਾ ਵੀ ਚੜਿਆ ਹੋ ਸਕਦਾ, ਕਰਜ਼ਾ ਚੜਨ ਦੇ ਵੱਖੋ ਵੱਖਰੇ ਕਾਰਨ ਆ, ਆਪਣੇ ਕੋਲੇ ਕੋਠੀ ਵੀ ਆ, ਘਰ ਵੀ ਆ, ਕਈ ਕੁਝ ਹੈਗਾ ਸਾਡੇ ਕੋਲ, ਭੁੱਖਾ ਕੋਈ ਨਹੀਂ ਮਰ ਰਿਹਾ। ਹਾਂ, ਸਾਡੀਆਂ ਮੰਗਾਂ ਪੂਰੀਆਂ ਹੋਣ ਇਹਦੀ ਅਸੀਂ ਕਾਮਨਾ ਕਰਦੇ ਆ, ਪਰ ਜਦੋਂ ਆਪਾਂ ਮਤੇ ਪਾਸ ਕਰਦੇ ਆ ਨਾ ਕਿ ਭਾਈ ਮਤਾ ਪਾਸ ਕੀਤਾ ਗਿਆ ਫਲਾਣੇ ਪਿੰਡ ਦੀ ਪੰਚਾਇਤ ਦੇ ਵੱਲੋਂ ਕਿ ਜੇਕਰ ਇਹਨਾਂ ਨੂੰ ਪੈਂਤੀ ਸੌ ਤੋਂ ਤਿੰਨ ਹਜ਼ਾਰ ਤੋਂ ਵੱਧ ਝੋਨੇ ਦੀ ਲਵਾਈ ਪ੍ਰਤੀ ਕਿੱਲਾ ਦਿੱਤੀ ਤੇ ਫਿਰ ਭਾਈ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੇ ਕਿਸੇ ਨੇ ਇਸ ਤੋਂ ਵੱਧ ਪੈਸੇ ਦਿੱਤੇ। ਇਹਦੇ ਨਾਲ ਕਿਸਾਨ ਤੇ ਮਜ਼ਦੂਰ ਵਿਚਲੀ ਏਕਤਾ ਖਤਮ ਹੁੰਦੀ ਆ। ਜੇ ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰ ਦੇ ਨਾਲ ਖੜਿਆ ਜਾਵੇ ਜਾਂ ਮਜ਼ਦੂਰ ਸਾਡੇ ਨਾਲ ਖੜੇ, ਤੇ ਫਿਰ ਭਾਈ ਇਹ ਪੰਜ ਚਾਰ ਸੌ ਦਾ ਰੇੜਕਾ ਖਤਮ ਕਰਨਾ ਪੈਣਾ। ਆਪਾਂ ਪੰਜ ਚਾਰ ਸੌ ਰੁਪਈਏ ਪਿੱਛੇ ਦਾ ਮਤਾ ਪਾਸ ਕਰ ਦਿੰਦੇ ਆ ਤੇ ਉੱਦਾਂ ਸਾਡੀ ਖੇਤੀ ਦੇ ਉੱਤੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਮਜ਼ਦੂਰ ਨੂੰ ਨਾਲ ਲੈ ਕੇ ਤੁਰਨ ਦੀ ਜੁਗਤ ਸਿੱਖਣੀ ਪਊਗੀ, ਨਾਲ ਲੈ ਕੇ ਤੁਰਨਾ ਪਊਗਾ। ਇਸ ਕਿਸਾਨ ਅੰਦੋਲਨ ਦੀ ਅਸਫਲਤਾ ਨੇ ਸਾਨੂੰ ਇਹ ਵੀ ਗੱਲ ਦੱਸੀ ਹੈ। ਅਗਲੀ ਗੱਲ ਇਹ ਵੀ ਦੱਸੀ ਹੈ ਇਸ ਅਸਫਲਤਾ ਨੇ ਕਿ ਭਾਈ ਕਿਸਾਨ ਆ ਜਿਹੜੇ ਉਹ ਇੱਕ ਨਹੀਂ ਹੋਏ ਤੇ ਨਾ ਕਿਸਾਨਾਂ ਦੀ ਮੀਟਿੰਗ ਦਾ ਕੋਈ ਸਿੱਟਾ ਨਿਕਲਿਆ, ਕਿਸਾਨ ਏਕਤਾ ਦੀਆਂ ਮੀਟਿੰਗਾਂ ਹੋਈਆਂ ਕੋਈ ਸਿੱਟਾ ਨਹੀਂ, ਨਾ ਇੱਥੇ ਸੂਬੇ ਦੀ ਸਰਕਾਰ ਨਾਲ ਮੀਟਿੰਗਾਂ ਦਾ ਸਿੱਟਾ, ਨਾ ਇੱਥੇ ਕੇਂਦਰ ਦੀ ਸਰਕਾਰ ਨਾਲ ਮੀਟਿੰਗਾਂ ਦਾ ਸਿੱਟਾ। ਤੇ ਜੇਕਰ ਤੁਸੀਂ ਬੇਮੁਹਾਰ ਹੋ ਕੇ ਤੁਰੇ ਆ ਤੇ ਨਤੀਜੇ ਅੱਜ ਵਾਲੇ ਨਿਕਲਦੇ ਆ। ਇੱਕ ਗੱਲ ਹੋਰ ਦੱਸੀ ਆ, ਭਾਵੇਂ ਕੇਂਦਰ ਦੀ ਸਰਕਾਰ ਹੋਵੇ ਭਾਵੇਂ ਸੂਬੇ ਦੀ ਸਰਕਾਰ ਹੋਵੇ, ਹੈਗੀਆਂ ਇੱਕੋ ਜਿਹੀਆਂ ਹੀ ਆ, ਚੋਣ ਨਿਸ਼ਾਨ ਵੱਖੋ ਵੱਖਰੇ ਆ, ਇੱਧਰਲੇ ਇੱਧਰ ਆਏ ਹੋਏ ਆ, ਇੱਧਰਲੇ ਉੱਧਰ ਗਏ ਹੋਏ ਆ, ਸਾਰਾ ਕੁਝ ਇੱਕੋ ਜਿਹਾ ਹੀ ਆ। ਇਹ ਵੀ ਗੱਲ ਸਾਨੂੰ ਦੱਸੀ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਾਵਾਂ ਰੌਲੀ ਪੈਂਦੀ ਆ, ਉਹਨੇ ਵੀ ਇਸ ਕਿਸਾਨ ਅੰਦੋਲਨ ਦੀਆਂ ਜੜ੍ਹਾਂ ਨੂੰ ਪੱਟਣ ਦਾ ਕੰਮ ਕੀਤਾ। ਅੱਧੇ ਕੁ ਲੋਕ ਜਗਜੀਤ ਸਿੰਘ Dallewal ਨੂੰ ਗਾਲਾਂ ਕੱਢੀ ਜਾਂਦੇ ਆ, ਕਈ ਲੋਕ ਪੰਧੇਰ ਨੂੰ ਮਾੜਾ ਕਹੀ ਜਾਂਦੇ ਆ, ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਸਰਕਾਰ ਦੇ ਵੱਲੋਂ ਬਿਠਾਏ ਗਏ ਆ, ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਲਿਆਂਦੇ ਗਏ ਹਨ, ਇਹਨਾਂ ਨੇ ਸਾਰੇ ਪ੍ਰੀ ਪਲੈਨਡ ਕੰਮ ਕੀਤਾ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਨ ਜਾਵਾਂਗੇ, ਤੁਸੀਂ ਸਾਡੇ ਨਾਲ ਆਹ ਕੁਝ ਕਰ ਦਿਓ, ਨਾਲੇ ਸਾਡੇ ਸਿਰ ਤੇ ਗੱਲ ਨਾ ਆਊਗੀ। ਸਾਰੇ ਵਿਦਵਾਨ ਮੈਨੂੰ ਕਦੇ ਕਦੇ ਲੱਗਦਾ ਵੀ ਸੋਸ਼ਲ ਮੀਡੀਆ ਤੇ ਆ ਗਏ, ਜਿਹਨੂੰ ਇਹ ਨਹੀਂ ਪਤਾ ਵੀ ਗੁਆਂਢ ਦੇ ਵਿੱਚ ਕੁਝ ਹੋ ਰਿਹਾ ਕਿ ਨਹੀਂ ਹੋ ਰਿਹਾ, ਜਾਂ ਸਾਡੇ ਪੰਚਾਇਤ ਦੇ ਵਿੱਚ ਕੀ ਹੋ ਰਿਹਾ, ਸਾਡੇ ਪਿੰਡ ਦੇ ਵਿੱਚ ਕੀ ਹੋ ਰਿਹਾ, ਤੇ ਮੈਨੂੰ ਕੀ ਕਰਨਾ ਚਾਹੀਦਾ ਉਹਦੇ ਚੰਗੇ ਪੱਖ ਦੇ ਲਈ। ਉਹ ਸਭ ਤੋਂ ਵੱਧ ਗਿਆਨ ਦਿੰਦਾ ਕਿ ਭਾਈ ਇਹ ਤਾਂ ਐਵੇਂ ਹੀ ਹਨ, ਇਹ ਤਾਂ ਫਲਾਣੇ ਹੀ ਹਨ, ਇਹ ਤਾਂ ਢੀਂਗੜੇ ਹੀ ਹਨ। ਆਜੋ ਆਪਾਂ ਆਪਦੇ ਵਿਚਾਰ ਦੇਣ ਦੇ ਨਾਲੋਂ, ਵਿਚਾਰ ਚਲੋ ਸਾਰਥਕ ਵਿਚਾਰ ਹੋਣੇ ਚਾਹੀਦੇ ਆ, ਹਵਾ ਦੇ ਵਿੱਚ ਤੀਰ ਛੱਡਣ ਦੇ ਨਾਲੋਂ ਆਪਾਂ ਮਾੜਾ ਮੋਟਾ ਨਾਲ ਖੜਨਾ ਵੀ ਸਿੱਖੀਏ। ਤੇ ਇੱਕ ਮੇਰੀ ਬੇਨਤੀ ਹੋਰ ਕਿਸਾਨ ਜਥੇਬੰਦੀਆਂ ਨੂੰ, ਉਹ ਇਹ ਆ ਕਿ ਤੁਸੀਂ ਵੱਖ-ਵੱਖ ਧੜਿਆਂ ਦੇ ਵਿੱਚ ਵੰਡੇ ਗਏ, ਤੁਸੀਂ ਪੈਂਤੀ ਚਾਲੀ ਮੇਰੇ ਖਿਆਲ ਹੁਣ ਤਾਂ ਪੰਜਾਹ ਵੀ ਜਥੇਬੰਦੀਆਂ ਹੋ ਗਈਆਂ ਹੋਣੀਆਂ। ਤੁਹਾਡੇ ਵਿੱਚੋਂ ਬਹੁਤਿਆਂ ਦੇ ਉੱਤੇ ਸਵਾਲ ਇਹ ਉੱਠਦੇ ਕਿ ਤੁਸੀਂ ਟੋਲ ਪਲਾਜ਼ਿਆਂ ਵਾਲੇ ਕਾਰਡ ਬਣਾਉਣ ਵਾਲੀਆਂ ਜਥੇਬੰਦੀਆਂ, ਇਹ ਗੁੱਸਾ ਨਾ ਕਰਿਓ। ਹੁਣ ਹੁਣ ਤਾਂ ਜਿਹੜੇ ਟੋਲ ਪਲਾਜ਼ਿਆਂ ਵਾਲੇ ਕਾਰਡ ਦੇਖ ਕੇ ਵੀ ਨੱਕ ਮੂੰਹ ਵੱਟਦੇ ਆ, ਉਹ ਕਹਿੰਦੇ ਵੀ ਭਾਈ ਅੱਛਾ ਇਹ ਵੀ ਉਹ ਆ, ਦਿਖਾ ਕਾਂ ਕਿਹੜੀ ਜਥੇਬੰਦੀ ਤੇਰੀ, ਗੱਲ ਕਰਾ। ਤੇ ਬਹੁਤੀਆਂ ਥਾਵਾਂ ਤੋਂ ਖਬਰ ਆਈ ਆ ਕਿ ਭਾਈ ਉਹ ਕਾਰਡ ਲੈ ਕੇ ਕੋਲ ਹੀ ਰੱਖ ਲੈਂਦੇ ਆ, ਉਹ ਕਹਿੰਦੇ ਨੇ ਵੀ ਤੂੰ ਲੈ ਆਈ ਫਿਰ ਜਿਹਨੂੰ ਲਿਆਉਣਾ, ਤੁਹਾਡਾ ਤਾਂ ਕੰਮ ਹੀ ਇਹ ਆ। ਮਤਲਬ ਇਹ ਆ ਕਿ ਆਪਾਂ ਪ੍ਰਭਾਵਹੀਣ ਹੁੰਦੇ ਜਾ ਰਹੇ ਆ ਕਿ ਅਸੀਂ ਸਿਰਫ ਟੋਲ ਪਲਾਜ਼ਿਆਂ ਦੇ ਉੱਤੇ ਕਾਰਡ ਚਲਾਉਣ ਵਾਲੀਆਂ ਜਥੇਬੰਦੀਆਂ ਚਲਾਉਂਦੇ ਆ ਜਾਂ ਅਸਲ ਅਰਥਾਂ ਦੇ ਵਿੱਚ ਕਿਸਾਨ ਤੇ ਮਜ਼ਦੂਰ ਦੇ ਮਸਲੇ ਹੱਲ ਕਰਵਾਉਣ ਵਾਸਤੇ ਵਚਨਬੱਧ ਆ, ਇਹਦੇ ਵੱਲ ਗੌਰ ਕਰਨੀ ਚਾਹੀਦੀ ਆ। ਹੁਣ ਮੈਂ ਸਰਕਾਰ ਦੇ ਉੱਤੇ ਵੀ ਬਹੁਤ ਹੈਰਾਨ ਆ। ਪੰਜਾਬ ਦੀ ਪੁਲਿਸ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕੀਤਾ ਗਿਆ। ਪਹਿਲਾਂ ਤਾਂ ਇਹ ਗੱਲ ਕਹੀ ਗਈ, ਕਹਿੰਦੇ ਜੀ ਕਿ ਦੇਖੋ ਇਹ ਨਾ ਅਸੀਂ Dallewal ਨੂੰ ਗ੍ਰਿਫਤਾਰ ਨਹੀਂ ਕੀਤਾ, ਉਹਨਾਂ ਨੂੰ ਤਾਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਰ ਹਲਫਨਾਮੇ ਦੇ ਵਿੱਚ ਹੋਰ ਗੱਲਾਂ ਕਹੀਆਂ, ਕਹਿੰਦੇ ਜੀ ਸਾਨੂੰ ਇਸ ਗੱਲ ਦੀ ਗੁਪਤ ਸੂਚਨਾ ਮਿਲੀ ਸੀ ਕਿ ਭਾਈ ਕਿਸਾਨ ਜਦੋਂ ਚੰਡੀਗੜ੍ਹ ਦੇ ਵਿੱਚ ਗਏ ਆ ਕੇਂਦਰ ਦੇ ਮੰਤਰੀਆਂ ਨਾਲ ਗੱਲਬਾਤ ਕਰਨ, ਗੱਲਬਾਤ ਬੇਸਿੱਟਾ ਰਹੀ ਆ ਤੇ ਇਹ ਇੱਥੋਂ ਦਾ ਮਾਹੌਲ ਖਰਾਬ ਹੋ ਸਕਦਾ, ਇਹ ਬੈਰੀਕੇਡ ਤੋੜ ਕੇ ਹਰਿਆਣੇ ਦੇ ਵਿੱਚ ਵੜਨਗੇ ਤੇ ਮਾਹੌਲ ਖਰਾਬ ਹੋ ਜਾਣਾ, ਇਸ ਕਰਕੇ ਮਾਹੌਲ ਨੂੰ ਕਾਬੂ ਕਰਨ ਲਈ ਅਸੀਂ ਸਾਰਾ ਕੁਝ ਕੀਤਾ। ਵਾਹ, ਹੁਣ ਤੱਕ ਤਾਂ ਤੇਰਾਂ ਮਹੀਨਿਆਂ ਦੇ ਵਿੱਚ ਉਹਨਾਂ ਨੇ ਬੈਰੀਕੇਡ ਨਹੀਂ ਸੀ ਤੋੜੇ, ਤੇ ਹੁਣ ਤੁਹਾਨੂੰ ਅਚਾਨਕ ਇਸ ਗੱਲ ਦੀ ਆਮਦ ਹੋ ਗਈ ਵੀ ਭਾਈ ਇਹ ਬੈਰੀਕੇਡ ਤੋੜਨਗੇ ਤੇ ਆਪਾਂ ਪਹਿਲਾਂ ਇਹਨਾਂ ਦੀ ਫੜੋ ਫੜੀ ਕਰ ਲਈਏ। ਅਸਲ ਦੇ ਵਿੱਚ ਸਰਕਾਰਾਂ ਇਹ ਚਾਹੁੰਦੀਆਂ ਹੀ ਨਹੀਂ ਹੁੰਦੀਆਂ ਕਿ ਕੋਈ ਅੰਦੋਲਨ ਸਿਰੇ ਲੱਗੇ, ਤੇ ਜਿਹੜੀ ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੀ ਆ ਉਹ ਵੀ ਇਹ ਨਹੀਂ ਚਾਹੁੰਦੀ। ਤੇ ਮੇਰੀ ਉਹਨਾਂ ਲੋਕਾਂ ਨੂੰ ਵੀ ਬੇਨਤੀ ਜਿਹੜੇ Dallewal ਹੋਰਾਂ ਨੂੰ ਮਰਿਆ ਭਾਲਦੇ ਆ। ਦੇਖੋ Dallewal ਸਾਹਿਬ ਨਾ ਤਾਂ ਸਾਡੇ ਕੋਈ ਖੂਨ ਦੇ ਰਿਸ਼ਤੇ ਦੇ ਵਿੱਚੋਂ, ਇੱਕ ਬਜ਼ੁਰਗ ਦਾ ਰਿਸ਼ਤਾ ਜ਼ਰੂਰ ਆ। ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ ਦੇ ਵਿੱਚ ਕੀ ਚੱਲਦਾ, ਕਿਸੇ ਦੇ ਮਨ ਦੀ ਕੋਈ ਥਾਹ ਨਹੀਂ ਪਾਈ ਹੁੰਦੀ। Dallewal ਹੋਰਾਂ ਨੇ ਕਹਿੰਦੇ ਆ, ਜਿੰਨੀ ਕੁ ਜਾਣਕਾਰੀ ਮੀਡੀਆ 'ਚ ਆਈ ਵੀ ਸਤਾਰਾਂ ਤਰੀਕ ਤੋਂ ਸਤਾਰਾਂ ਮਾਰਚ ਤੋਂ ਬਾਅਦ ਪਾਣੀ ਵੀ ਨਹੀਂ ਪੀਤਾ। ਪਰ ਕਹਿਣ ਵਾਲੇ ਇਹ ਵੀ ਕਹੀ ਜਾਂਦੇ ਵੀ ਭਾਈ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਪੂੜੀਆਂ ਵੀ ਚੱਲਦੀਆਂ। ਇਹ ਕਹਿਣ ਵਾਲੇ ਇਹ ਵੀ ਗੱਲ ਕਹਿੰਦੇ ਵੀ ਭਾਈ ਉਹ ਤਾਂ ਮੌਜ ਦੇ ਨਾਲ ਆ, ਉਹਨਾਂ ਨੇ ਆਪਦੇ ਉੱਤੇ ਕੋਈ ਬਲੇਮ ਨਹੀਂ ਸੀ ਲੈਣਾ, ਇਸ ਕਰਕੇ ਭਾਈ ਸਾਰਾ ਇਹ ਆਪ ਹੀ ਤਾਮਜਾਮ ਰਚਿਆ। Dallewal ਨੂੰ ਮਰਿਆ ਭਾਲਣ ਤੋਂ ਪਹਿਲਾਂ ਇਹ ਸੋਚੋ ਕਿ ਤੁਸੀਂ ਆਪ ਤਾਂ ਨਹੀਂ ਮਰ ਗਏ।
Dallewal ਹੋਰਾਂ ਦੀਆਂ ਜੜ੍ਹਾਂ ਨੂੰ ਖੁਰਚਣ ਤੋਂ ਪਹਿਲਾਂ ਇਹ ਸੋਚੀਏ ਕਿ ਕਿਤੇ ਆਪਾਂ ਆਪ ਤਾਂ ਨਹੀਂ ਖਤਮ ਹੋ ਗਏ। Dallewal ਤਾਂ ਗਲਤ ਆ, ਉਹਨੇ ਤਾਂ ਚਲੋ ਡਰਾਮਾ ਕੀਤਾ, ਆਪਾਂ ਕੀ ਕੀਤਾ? ਫਿਰ ਆਪਾਂ ਇਹ ਸਵਾਲ ਕਰ ਲਈਏ ਇੱਕ ਦੂਜੇ ਨੂੰ, ਆਪਣਾ ਪਹਿਲੇ ਅੰਦੋਲਨ ਦੇ ਵਿੱਚ ਜਾਂ ਦੂਜੇ ਅੰਦੋਲਨ ਦੇ ਵਿੱਚ ਕਿੰਨਾ ਕੁ ਵੱਡਾ ਯੋਗਦਾਨ ਆ। ਜਿੰਨੇ ਖਾਲੀ ਭਾਂਡੇ ਆ ਇੱਥੇ ਪੰਜਾਬ ਦੇ ਵਿੱਚ, ਉਹ ਸਭ ਤੋਂ ਵੱਧ ਖੜਕ ਰਹੇ ਆ। ਉਹ ਕਹਿੰਦੇ ਜੀ ਕਿਸਾਨ ਤਾਂ ਧਰਨਿਆਂ ਦੀ ਜਮਾਤ ਬਣ ਗਈ, ਕਿਸਾਨ ਤਾਂ ਆਹ ਕਰਦੇ ਹਨ। ਮੈਂ ਧਰਨਿਆਂ ਦੇ ਬਹੁਤਾ ਹੱਕ ਦੇ ਵਿੱਚ ਨਹੀਂ ਆ, ਪਰ ਧਰਨੇ ਕਿਉਂ ਲੱਗਦੇ ਇਹਨੂੰ ਸਮਝਣ ਦੇ ਹੱਕ ਦੇ ਵਿੱਚ ਜ਼ਰੂਰ ਆ। Dallewal ਨੂੰ ਮਰਿਆ ਵੇਖਣ ਤੋਂ ਪਹਿਲਾਂ, Dallewal ਮਰ ਜਾਵੇ, ਉਹਦੀ ਜਾਨ ਨਿਕਲ ਜਾਵੇ ਇਹ ਸੋਚਣ ਤੋਂ ਪਹਿਲਾਂ, Dallewal ਤੋਂ ਕਰਾਉਣਾ ਕੀ ਆ, ਉਹ ਦੁਨੀਆ ਤੋਂ ਤੁਰ ਜਾਵੇ ਇਹ ਗੱਲ ਸੋਚਣ ਤੋਂ ਪਹਿਲਾਂ, ਇਹ ਗੱਲ ਆਪਾਂ ਜ਼ਰੂਰ ਸੋਚੀਏ ਵੀ ਉਹ ਤਾਂ ਬੰਦਾ ਜਿਸੇ ਵੀ ਹਾਲਤ ਦੇ ਵਿੱਚ ਜਿਵੇਂ ਵੀ, ਜਿਵੇਂ ਚਲੋ ਆਪਣੇ ਸ਼ੱਕ ਦੇ ਦਾਇਰੇ ਦੇ ਵਿੱਚ ਵੀ ਹੋਵੇ ਭਾਵੇਂ, ਪਰ ਜਿਉਂਦਾ ਤਾਂ ਹੈ, ਸਾਹ ਤਾਂ ਲੈਂਦਾ ਹੈ, ਉਹ ਬੰਦੇ ਨੇ ਕੁਝ ਨਾ ਕੁਝ ਕੀਤਾ ਤਾਂ ਹੈ, ਭਾਵੇਂ ਉਹਨਾਂ ਦੀ ਸੁਰ ਕਿਸੇ ਨਾਲ ਮਿਲਦੀ ਹੋਵੇ ਜਾਂ ਨਾ ਮਿਲਦੀ ਹੋਵੇ, ਵਿਚਾਰਧਾਰਕ ਮਤਭੇਦ ਹੋਵੇ ਜਾਂ ਨਾ ਹੋਵੇ, ਪਰ ਆਪਣਾ ਤਾਂ ਕੋਈ ਵੀ ਯੋਗਦਾਨ ਨਹੀਂ। Dallewal ਨੂੰ ਪੁਣ ਪੁਣ ਕੇ, ਛਾਣ ਛਾਣ ਕੇ ਵੇਖਣ ਦੇ ਨਾਲੋਂ ਆਪਾਂ ਸਵੈ ਚਿੰਤਨ ਕਰੀਏ ਕਿ ਸਾਡਾ ਸਮਾਜ ਦੇ ਵਿੱਚ ਯੋਗਦਾਨ ਹੈ ਕਿਹੜਾ। ਪੰਧੇਰ ਹੋਰਾਂ ਦੀ ਰਾਜਨੀਤੀ ਹੋ ਸਕਦੀ ਹੈ, ਉਹਨਾਂ ਦਾ ਕਿਸਾਨ ਦੇ ਤੌਰ ਤੇ ਆਪਣੇ ਕੰਮ ਕਰਨ ਦੇ ਤਰੀਕੇ ਹੋਣਗੇ, ਵਿਕੇ ਹਨ ਜਾਂ ਨਹੀਂ ਵਿਕੇ ਹਨ ਮੈਨੂੰ ਤਾਂ ਇਹ ਪਤਾ ਨਹੀਂਗਾ, ਪਰ ਜਿਨ੍ਹਾਂ ਨੂੰ ਪਤਾ ਹੈ ਕਿ ਪੰਧੇਰ ਹੋਰਾਂ ਨੇ ਇੰਨੇ ਕਰੋੜ ਰੁਪਈਏ ਦੇ ਵਿੱਚ ਮੋਰਚਾ ਵੇਚਤਾ, ਇੰਨੇ ਕਰੋੜ ਰੁਪਈਆ ਜਿਹੜਾ Dallewal ਹੋਰਾਂ ਨੂੰ ਮਿਲ ਗਿਆ, ਸ਼ਾਇਦ ਉਹਨਾਂ ਨੂੰ ਇਹ ਵੀ ਪਤਾ ਹੋਵੇ ਵੀ ਭਾਈ ਉਹਨਾਂ ਦੇ ਖਾਤੇ ਕਿਹੜੇ ਦੇ ਵਿੱਚ ਪੈਸੇ ਆਏ, ਡਰਾਫਟ ਨੰਬਰ ਕਿੰਨਾ ਸੀ, ਕੌਣ ਟੈਚੀ ਫੜਾ ਕੇ ਗਿਆ। ਅੱਜ ਕੱਲ੍ਹ ਤਾਂ ਨਿੱਕੀ ਜਿਹੀ ਗੱਲ ਦੀ ਇੱਥੇ ਭਾਈ ਦੋ ਕੁੱਤੇ ਲੜੀ ਜਾਂਦੇ ਹੋਣ, ਉਹ ਵੀ ਫੇਸਬੁੱਕ ਤੇ ਵਾਇਰਲ ਹੋ ਜਾਂਦੇ ਆ। ਫਿਰ ਤੁਹਾਡੇ ਕੋਲ ਇਹ ਵੀ ਸ਼ਾਇਦ ਮਾੜੀ ਮੋਟੀ ਕੋਈ ਨਾ ਕੋਈ ਮੂਰਤ ਹੋਊਗੀ, ਕੋਈ ਨਾ ਕੋਈ ਵੀਡੀਓ ਹੋਊਗੀ ਵੀ ਪਹਿਲੇ ਅੰਦੋਲਨ ਆ ਜਿਹੜਾ ਉਹਦੇ ਵਿੱਚੋਂ ਕਿਹੜੇ ਕਿਸਾਨ ਨੇ ਕਿੰਨੇ ਪੈਸੇ ਕਮਾ ਲਏ ਤੇ ਦੂਜੇ ਅੰਦੋਲਨ ਨੂੰ ਕਿੰਨੇ ਰੁਪਈਆਂ ਦੇ ਵਿੱਚ ਵੇਚਿਆ। ਮਾੜੀ ਮੋਟੀ ਇਹਦੀ ਜਾਣਕਾਰੀ ਸਾਹਮਣੇ ਲੈ ਕੇ ਆ ਜਾਓ। ਕਿਸਾਨਾਂ ਦੇ ਵਿੱਚ ਬਹੁਤ ਸਾਰੀਆਂ ਘਾਟਾਂ ਹਨ, ਪਰ ਸਾਡੇ ਵਿਚਾਰਵਾਨਾਂ ਦੇ ਵਿੱਚ ਵੀ ਨਿਪੁੰਨਤਾ ਨਹੀਂ ਆ। ਅਸੀਂ ਵੀ ਭਰੇ ਪੂਰੇ ਨਹੀਂ, ਅਸੀਂ ਭਰੇ ਪੀਤੇ ਹਾਂ, ਗੱਲ ਸਿਰਫ ਇੰਨੀ ਆ। ਆਜੋ ਆਪਾਂ Dallewal ਦੀਆਂ ਜੜ੍ਹਾਂ ਦੇ ਵਿੱਚ ਬਹਿਣ ਦੇ ਨਾਲੋਂ ਇਹ ਦੇਖੀਏ ਕਿ ਆਪਾਂ ਟਿਕ ਕੇ ਘਰ ਦੇ ਵਿੱਚ ਕਿਵੇਂ ਬਹਿਣਾ, ਤੇ ਜੇ ਘਰੇ ਨਹੀਂ ਟਿਕਿਆ ਜਾਂਦਾ ਤਾਂ ਫਿਰ ਸਮਾਜ ਦੇ ਵਿੱਚ ਕੀ ਕੁਝ ਕਰਨਾ। ਕੱਲੇ ਉਲਾਂਭੇ ਦੇਣ ਦੇ ਨਾਲ, ਕੱਲੇ ਕਸੂਰ ਕੱਢਣ ਦੇ ਨਾਲ, ਕੱਲੀਆਂ ਗਲਤੀਆਂ ਪਰਖਣ ਦੇ ਨਾਲ ਕੁਝ ਨਹੀਂ ਹੋਣਾਗਾ। ਜੋ ਹੋਇਆ ਮੈਨੂੰ ਨਿੱਜੀ ਤੌਰ ਤੇ ਲੱਗਦਾ ਮੰਦਭਾਗਾ ਹੋਇਆ। ਕਿਸਾਨ ਇੱਕ ਹੁੰਦੇ ਸ਼ਾਇਦ ਇਸ ਸੰਘਰਸ਼ ਦੀ ਰੂਪਰੇਖਾ ਹੋਰ ਹੁੰਦੀ। ਤੇ ਮੇਰੀ ਪੁਲਿਸ ਨੂੰ ਵੀ ਬੇਨਤੀ ਹੈ, ਤੁਸੀਂ ਅੱਜ ਪ੍ਰਾਪਤੀ ਸਾਬਤ ਕਰਦੇ ਪਤਾ ਕਿਵੇਂ? ਆਖੇ ਜੀ ਇੰਨੇ ਕਿਸਾਨ, ਇੰਨੇ ਸੌ ਕਿਸਾਨ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਸਨ, ਇਹਦੇ ਵਿੱਚੋਂ ਸੌ ਪਹਿਲਾਂ ਛੱਡ ਦਿੱਤੇ ਗਏ, ਹੁਣ ਇੰਨੇ ਛੱਡ ਦਿੱਤੇ ਗਏ, ਹੁਣ ਅਠਾਰਾਂ ਬਾਕੀ ਹਨ। ਇਹ ਪ੍ਰਾਪਤੀ ਨਹੀਂ, ਇਹ ਤਾਂ ਸੱਚੀ ਮੁੱਚੀ ਸ਼ਰਮ ਵਾਲੀ ਗੱਲ ਆ। ਤੁਸੀਂ ਫੜੇ ਹੀ ਕਿਉਂ? ਉਹ ਕੋਈ ਸਮਾਜ ਵਿਰੋਧੀ ਅਨਸਰ ਸੀ? ਉਹ ਕੋਈ ਕਿਸੇ ਹੋਰ ਦੇਸ਼ ਦੇ ਸਨ? ਤੁਸੀਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਦਿੱਲੀ ਦੇ ਵਿੱਚ ਜਦੋਂ ਜਾਣ ਨਹੀਂ ਦਿੰਦੇਗੇ, ਤੇ ਇਹ ਤਾਂ ਭਾਈ ਹੁਣ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਕਰਕੇ ਆ ਰਹੇ ਸਨ, ਤੁਸੀਂ ਫੜੇ ਹੀ ਕਿਉਂ? ਤੇ ਨਾਲੇ ਇਸ ਗੱਲ ਦੇ ਉੱਤੇ ਤਾਂ ਮਾਫੀ ਮੰਗਣੀ ਚਾਹੀਦੀ ਕਿ ਅਸੀਂ ਫੜੇ, ਨਾ ਕੋਈ ਹੱਲਾ ਗੁੱਲਾ ਕਰਦੇ ਸੀ, ਨਾ ਕੋਈ ਧੱਕਾ ਕਰ ਰਹੇ ਸੀ, ਆਪਾਂ ਫੇਰ ਵੀ ਫੜੇ। ਤੇ ਹੁਣ ਆਪਾਂ ਇਹ ਗੱਲ ਕਹਿੰਦੇ ਕਿ ਭਾਈ ਇਹਦੇ ਪਿੱਛੇ ਕਾਰਨ ਇਹ ਸੀ, ਅਸੀਂ ਛੱਡ ਦਿੱਤੇ ਹਨ। ਉਹ ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਭਾਈ ਫਲਾਣੀ ਜੇਲ੍ਹ ਦੇ ਵਿੱਚ ਛਾਪਾ ਮਾਰਿਆ ਪੁਲਿਸ ਨੇ ਤੇ ਪੁਲਿਸ ਨੇ ਭਾਈ ਇੰਨੇ ਮੋਬਾਈਲ ਫੜੇ, ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ। ਮੈਂ ਉਦੋਂ ਵੀ ਗੱਲ ਕਹਿਣਾ ਹੁੰਦਾ ਵੀ ਇਹ ਕਿਹੜੀ ਕਾਮਯਾਬੀ, ਇਹ ਤਾਂ ਸ਼ਰਮ ਵਾਲੀ ਗੱਲ ਆ ਵੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਬੰਦਾ ਮੋਬਾਈਲ ਲੈ ਕੇ ਅੰਦਰ ਗਿਆ, ਨਸ਼ਾ ਲੈ ਕੇ ਅੰਦਰ ਗਿਆ, ਬੈਟਰੀ ਲੈ ਕੇ ਅੰਦਰ ਗਿਆ, ਚਾਰਜਰ ਲੈ ਕੇ ਅੰਦਰ ਗਿਆ, ਸਿਮ ਲੈ ਕੇ ਅੰਦਰ ਗਿਆ।
ਤੇ ਪੁਲਿਸ ਨੇ ਜਾ ਕੇ ਇੱਕ ਦਿਨ ਫੜ ਲਏ, ਅੱਧੇ ਫੜੇ ਗਏ ਜਾਂ ਪੂਰੇ ਫੜੇ ਗਏ, ਤੇ ਆਪਾਂ ਕਹਿੰਦੇ ਵੀ ਬਹੁਤ ਵੱਡੀ ਪ੍ਰਾਪਤੀ ਆ। ਉਵੇਂ ਹੀ ਇਹ ਆ, ਕਿਸਾਨ ਫੜੇ ਹੀ ਕਿਉਂ? ਸ਼ਰਮ ਇਹਦੇ ਤੇ ਹੋਣੀ ਚਾਹੀਦੀ ਆ। ਛੱਡਣ ਦੀ ਪ੍ਰਾਪਤੀ ਬਣਾ ਕੇ ਨਾ ਪੇਸ਼ ਕਰੋ। ਸੋ ਕਿਸਾਨ ਸੰਘਰਸ਼ ਭਵਿੱਖ ਦੇ ਵਿੱਚ ਕੀ ਬਣੂਗਾ ਮੈਨੂੰ ਨਹੀਂ ਪਤਾ, ਇੰਨਾ ਮੈਨੂੰ ਜ਼ਰੂਰ ਪਤਾ ਵੀ ਅੰਦੋਲਨ ਵਾਰ-ਵਾਰ ਨਹੀਂ ਤੁਰਦੇ। ਤੁਸੀਂ ਸਰਬੱਤ ਖਾਲਸਾ ਦੀ ਗੱਲ ਕਰ ਲਓ, ਦੁਬਾਰਾ ਕਿੰਨਾ ਕੁ ਹੁੰਗਾਰਾ ਮਿਲਿਆ ਜਾਣਦੇ ਆ। ਬਰਗਾੜੀ ਵਾਲੇ ਮੋਰਚੇ ਦੀ ਗੱਲ ਕਰ ਲਓ, ਦੁਬਾਰਾ ਕਿੰਨਾ ਕੁ ਹੁੰਗਾਰਾ ਮਿਲਿਆ ਜਾਣਦੇ ਆ। ਅੰਨਾ ਹਜ਼ਾਰੇ ਦੇ ਅੰਦੋਲਨ ਦੀ ਗੱਲ ਕਰ ਲਓ, ਦੁਬਾਰਾ ਕਿੰਨਾ ਕਾਮਯਾਬ ਹੋਇਆ ਆਪਾਂ ਜਾਣਦੇ ਆ। ਲਹਿਰਾਂ ਭਾਰਤ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਅੱਧੀ ਵਾਰ ਹੀ ਬਣਦੀਆਂ, ਬਾਅਦ ਦੇ ਵਿੱਚ ਬਣਦੀਆਂ ਨਹੀਂ, ਭਾਵੇਂ ਇਹ ਆਪ ਵਾਲੀ ਹੋਵੇ ਤੇ ਭਾਵੇਂ ਕਿਸੇ ਦੇ ਹੋਰ ਬਾਪ ਵਾਲੀ ਹੋਵੇ, ਇਹ ਵਾਰ-ਵਾਰ ਨਹੀਂ ਬਣਦੀਆਂ। ਲਹਿਰ ਇੱਕ ਵਾਰੀ ਬਣੀ, ਬਾਅਦ ਦੇ ਵਿੱਚ ਲੋਕਾਂ ਦਾ ਭਰੋਸਾ ਤਿੜਕ ਜਾਂਦਾ। ਨਾਲੇ ਪੰਜਾਬੀਆਂ ਦੇ ਵਿੱਚ ਲਗਾਤਾਰ ਇਹ ਪਿਰਤ, ਇਹ ਆਦਤ ਵੱਧ ਰਹੀ ਆ ਵੀ ਸ਼ੱਕ ਕਰਨਾ, ਸਣਕੀ ਸੁਭਾਅ ਰੱਖਣਾ। ਇਸ ਸਣਕਬਾਜ਼ੀ ਦੇ ਚੱਲਦਿਆਂ ਸੰਘਰਸ਼ ਜ਼ਮੀਨ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਨਹੀਂ ਹੋਣਗੇ, ਇਹ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਹੋਇਆ ਕਰਨਗੇ, ਇਹ ਟਵਿੱਟਰ ਦੇ ਉੱਤੇ ਹੋਇਆ ਕਰਨਗੇ। ਟਵਿੱਟਰ ਤੇ ਸੋਸ਼ਲ ਮੀਡੀਆ ਦੇ ਮਾਧਿਅਮ ਤਾਂ ਸੁਨੇਹਾ ਪਹੁੰਚਾਉਣ ਦੇ ਲਈ, ਵਿਚਾਰ ਪ੍ਰਗਟਾਵੇ ਦੇ ਲਈ ਹੁੰਦੇ ਸੀ, ਪਰ ਹੁਣ ਜੰਗਾਂ ਚੱਲਦੀਆਂ ਇੱਥੇ। ਇਹ ਜੰਗਾਂ, ਇਹ ਲੜਾਈਆਂ ਧਰਤੀ ਦੇ ਉੱਤੇ ਮੇਰਾ ਖਿਆਲ ਵੀ ਸਰਕਾਰਾਂ ਦੇ ਖਿਲਾਫ ਨਹੀਂ ਹੋਣੀਆਂ, ਇਹ ਸਿਰਫ ਸੋਸ਼ਲ ਮੀਡੀਆ ਤੇ ਹੋਇਆ ਕਰਨੀਆਂ। ਤੇ ਜਿਹੜੇ ਸਮਰਥਕ ਆ ਉਹ ਵੀ ਇੱਕ ਮੋਬਾਈਲ ਦੇ ਉੱਤੇ ਪਾਇਆ ਕਰਨ, ਟਿਕ ਟਿਕ ਟਿਕ, ਮੈਂ ਤੇਰੇ ਨਾਲ ਹਾਂ, ਗੱਲ ਖਤਮ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਗੱਲ ਖਤਮ। ਤੁਸੀਂ ਬੇੜਾ ਗਰਕ ਕਰ ਦਿੱਤਾ, ਗੱਲ ਖਤਮ। ਤੁਸੀਂ ਵਿਕੇ ਹੋਏ ਹੋ, ਗੱਲ ਖਤਮ। ਸਮਰਥਕ ਵੀ ਐਂ ਹੋਇਆ ਕਰਨਗੇ ਤੇ ਅੰਦੋਲਨਕਾਰੀ ਧਿਰਾਂ ਵੀ ਆਉਂਦੇ ਸਮੇਂ ਦੇ ਵਿੱਚ ਇਵੇਂ ਹੋਇਆ ਕਰਨਗੀਆਂ। ਜਿਹੜੇ ਵੀ ਲੋਕ ਧਰਤੀ ਦੇ ਉੱਤੇ ਉਤਰ ਕੇ ਆਪਦਾ ਕੀਮਤੀ ਕੰਮ ਛੱਡ ਕੇ, ਕੀਮਤੀ ਸਮਾਂ ਬਰਬਾਦ ਕਰਕੇ, ਆਪਦਾ ਪੈਸਾ ਟਕਾ ਦਾਅ ਦੇ ਉੱਤੇ ਲਾ ਕੇ ਸੰਘਰਸ਼ ਕਰਦੇ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਸੰਘਰਸ਼ ਆ, ਉਹਨਾਂ ਦੀ ਕਦਰ ਕਰਿਆ ਕਰਗੇ, ਉਹਨਾਂ ਦੇ ਨਾਲ ਖੜਿਆ ਕਰਗੇ। ਤੇ ਜੇਕਰ ਨਾਲ ਵੀ ਨਹੀਂ ਖੜ ਸਕਦੇ, ਨਾਲ ਤੁਰ ਨਹੀਂ ਸਕਦੇ, ਤਾਂ ਬੇਥਵੀਆਂ ਮਾਰਨੀਆਂ ਆਪਾਂ ਬੰਦ ਕਰਗੇ। ਇਹ ਪੰਜਾਬੀਆਂ ਦੇ ਲਈ ਸੋਚਣ ਵਿਚਾਰਨ ਵਾਲੀ ਗੱਲ ਆ।